ਸਤਿ ਸ਼੍ਰੀ ਅਕਾਲ ਦੋਸਤੋ, ਸੱਚੀ ਮੁੱਚੀ ਕਮਾਲ ਤਾਂ ਉਦੋਂ ਹੋ ਗਈ ਤੇ ਜਦੋਂ ਇਹ ਕਿਸਾਨ ਨੇ ਇਹ leader ਗਰੇਵਾਲ ਨੂੰ ਘੇਰ ਲਿਆ ਤੇ ਉਸ ਦੇ ਨਾਲ ਜਿਹੜੇ ਸਵਾਲ ਜਵਾਬ ਕੀਤੇ ਤੇ ਉਹ ਕਿਵੇਂ ਸਮਾਂ ਜਿਹੜਾ ਚੱਲ ਰਿਹਾ ਸੀ ਕਿ ਗਰੇਵਾਲ ਨੂੰ ਉੱਥੋਂ ਭੱਜਣਾ ਪਿਆ। ਸੋ ਇਹ ਵੀਡੀਓ ਨੂੰ ਤੁਸੀਂ ਪੂਰਾ ਵੇਖਿਓ, ਚੰਗੀ ਲੱਗੇ ਤਾਂ ਚੈਨਲ ਨੂੰ ਜਰੂਰ subscribe ਕਰਿਓ, ਫੇਸਬੁੱਕ ਤੇ ਫੋਲੋ ਕਰ ਲਿਓ। ਆਓ ਵੇਖਦੇ ਹਾਂ ਵੀਡੀਓ। ਅੰਨ੍ਹੇ ਭਗਤ ਦੂਰ ਰਹਿਣ ਤੇ ਸਾਡੇ ਵਾਲੇ ਆ ਜਾਣ। ਆਓ ਵੇਖਦੇ ਹਾਂ ਵੀਡੀਓ।
ਵਿੱਚ ਬੜ ਬੜੀਆਂ ਕੰਧਾਂ ਕਰ ਦੋ, ਕਿੱਲਾਂ ਕੱਢ ਦੋ। ਤੁਸੀਂ ਤੁਹਾਡੀ ਸਰਕਾਰ ਨੇ ਕਰੀਆਂ, ਹੋਰ ਕਿਹਨੇ ਕਰੀਆਂ?
ਹਰਿਆਣਾ ਤੇ ਪੰਜਾਬ ਸਰਕਾਰ।
ਨਹੀਂ, ਹਰਿਆਣਾ ਸਰਕਾਰ ਕਿਹਦੀ ਹੈ? ਹਰਿਆਣਾ ਸਰਕਾਰ, ਗਰੇਵਾਲ ਸਾਹਿਬ, ਪਹਿਲਾਂ ਮੈਨੂੰ ਇਹ ਦੱਸੋ ਵੀ ਹਰਿਆਣਾ ਸਰਕਾਰ ਕਿਹਦੀ ਹੈ?
ਹਰਿਆਣਾ ਦਾ ਮੁੱਖ ਮੰਤਰੀ ਦੱਸੋ।
ਕਿਹਦਾ ਹੈ? ਕਾਂਗਰਸ ਦਾ, ਆਪ ਦਾ, ਫਿਰ
ਤੇ ਉਹਦੇ 'ਚ ਫਿਰ ਕੀ ਕਰਨਾ?
ਨਹੀਂ, ਉਹ ਕਿਉਂ ਕਿੱਲਾ, ਕਿਹੜਾ ਸੰਵਿਧਾਨ ਕਹਿੰਦੇ? ਅਸੀਂ ਅੱਜ ਤੁਹਾਡੇ ਸਾਹਮਣੇ ਉਰੇ ਕਿੱਲਾਂ ਕੱਢ ਦਈਏ, ਫਿਰ ਕਿਸ ਤਰ੍ਹਾਂ ਰਹੂਗਾ? ਅਸੀਂ ਤੁਹਾਡੇ ਪਿੰਡਾਂ ਦੇ ਵਿੱਚ ਵੜਦਿਆਂ ਦੇ ਤੁਹਾਡੇ ਉੱਪਰ, ਨਹੀਂ ਨਹੀਂ ਸਰ, ਮੇਰੀ ਗੱਲ ਸੁਣੋ, ਤੁਹਾਡੇ ਉੱਪਰ ਗੱਡੀ ਚੜਾ ਦਈਏ, ਜਿਵੇਂ ਸਾਡੇ ਕੋਲ ਲਖੀਮਪੁਰ ਖੀਰੀ ਚੜਾਈ ਗਈ, ਕਿਵੇਂ ਰਹੂਗਾ?
ਇੱਕ ਮਿੰਟ ਸੁਣ, ਇੱਕ ਮਿੰਟ ਸੁਣ।
ਇਹ ਕਿਹੜਾ ਸੰਵਿਧਾਨ ਕਹਿੰਦਾ ਵੀ?
ਹਰ ਗੱਲ 'ਚ ਸਿਆਣਪ ਨਾਲ ਗੱਲ।
ਸਿਆਣਪ ਨਾਲ ਕਰ ਰਹੇ ਜੀ, ਇਸੀ ਕਰਕੇ ਮੈਂ ਇਕੱਲਾ ਆਇਆ ਜੀ, ਕਿਉਂਕਿ ਜੇ ਇਕੱਠ ਹੁੰਦਾ ਨਾ, ਫਿਰ ਰੌਲਾ ਹੂ ਹੂ ਹੋ ਜਾਂਦੀ, ਫਿਰ ਤੁਸੀਂ ਸਾਨੂੰ ਗੁੰਡੇ ਕਹਿ ਦਿੰਦੇ, ਸਾਨੂੰ ਖਾਲਿਸਤਾਨੀ ਕਹਿ ਦਿੰਦੇ। ਇਹ ਤੁਹਾਡੀ ਉਹ ਵਰਡਿੰਗ ਹੈ।
ਤੁਸੀਂ ਸਾਡੇ ਤੇ ਹਮਲੇ ਕਰੋਗੇ, ਸਭ ਕੁਝ ਕਰਾਂਗੇ।
ਠੀਕ ਹੈ ਜੀ, ਤੁਸੀਂ ਸਾਡੇ ਤੇ ਗੱਡੀ ਚੜਾਈ ਗਈ।
ਸਾਡੇ ਹੀ ਹੈ ਜੀ।
ਜਨਾਬ ਇੱਕ ਮਿੰਟ, ਜਨਾਬ ਇੱਕ ਮਿੰਟ। ਤੁਸੀਂ ਜੇ ਸਾਡੇ ਹੁੰਦੇ ਤਾਂ ਜਿਹੜੇ ਕਿੱਲਾਂ ਗੱਡੀਆਂ ਸ਼ੁਭਕਰਨ ਸਾਡਾ ਸ਼ਹੀਦ ਕਰਿਆ ਸਿੱਧੀ ਗੋਲੀ ਮਾਰ ਕੇ, ਤਾਂ ਸਾਡੇ ਕੋਲ ਆਉਂਦੇ। ਚਾਰ ਕਿੰਨੇ ਮੁੰਡੇ ਦੇ ਅੱਖਾਂ ਗਈਆਂ ਜੀ, ਤੁਹਾਨੂੰ ਪਤਾ?
ਇੱਥੇ ਹੁਣ ਤੁਸੀਂ ਆਉਣ ਦਿੰਦੇ ਆ?
ਆਹੋ, ਮੈਂ ਲੈ ਕੇ ਚੱਲਦਾ ਜੀ ਤੁਹਾਨੂੰ। ਜੇ ਤੁਹਾਨੂੰ ਕੋਈ ਹੱਥ ਲਾ ਦੇਵੇ, ਮੇਰੀ ਜ਼ਿੰਮੇਵਾਰੀ ਹੈ ਗਰੇਵਾਲ ਸਾਹਿਬ, ਪਰ ਸਾਡੇ ਹੱਕ 'ਚ ਬਿਆਨ ਦਿਓ। ਤੁਸੀਂ ਇਹ ਦੱਸੋ, ਅਸੀਂ ਇਸ ਦੇਸ਼ ਦੇ ਵਾਸੀ ਹੈਗੇ ਜਾਂ ਨਹੀਂ?
ਇਹ ਤਾਂ ਤੁਸੀਂ ਖੁਦ ਹੀ ਮੁਲਕ ਤੋੜਨ ਵਾਲੀ ਗੱਲ ਕਰੀ ਜਾਂਦੇ ਹੋ।
ਨਹੀਂ, ਤੁਸੀਂ ਕਹਿ ਲੈਣਾ ਜੀ।
ਦੇਸ਼ ਦੇ ਵਾਸੀ ਨਾ ਹੋਵੋ ਤਾਂ ਸਾਨੂੰ ਜਗ੍ਹਾ ਜਗ੍ਹਾ ਘੇਰ ਲਓ। ਦੇਸ਼ ਦੇ ਵਾਸੀ ਹੋ ਤਾਂ ਹੀ ਘੇਰ ਰਹੇ ਹੋ।
ਜਿਹੜੇ ਤੁਸੀਂ ਕੰਧਾਂ ਕਰਤੀਆਂ ਜੀ, ਫਿਰ ਉਹ ਜਿਹੜੀਆਂ ਤੁਹਾਡੀ ਸਰਕਾਰ ਨੇ।
ਸਰਕਾਰ ਦਾ ਕੰਮ ਹੁੰਦਾ, ਸਾਡਾ ਕੰਮ ਨਹੀਂ।
ਤੇ ਤੁਸੀਂ ਕੌਣ ਹੈ ਜੀ?
ਲਓ ਦੱਸੋ।
ਜਿਹੜੇ ਹੁਣ ਤੁਸੀਂ ਵੋਟਾਂ ਮੰਗਣੀਆਂ ਆਉਂਦੇ ਆ, ਜਿਹੜੇ ਤੁਸੀਂ ਵੋਟਾਂ ਮੰਗਣ ਆ ਰਹੇ ਆ ਜੀ ਪਿੰਡ ਪਿੰਡ, ਸਰਕਾਰ ਬਣਾਉਣ ਵਾਸਤੇ ਹੀ ਆ ਰਹੇ ਹੈ।
ਬਿਲਕੁਲ ਸਰਕਾਰ ਬਣਾਉਣ।
ਫਿਰ ਸਰਕਾਰ ਤੁਹਾਡੀ ਰਹੀ ਹੈ। ਸੁਣੋ ਸਰ, ਜਦੋਂ ਕਾਨੂੰਨ ਰੱਦ ਹੋਏ, ਤੁਸੀਂ ਤਾਂ ਪਹਿਲਾਂ ਕਹਿੰਦੇ ਕਾਨੂੰਨ ਰੱਦ ਨਹੀਂ ਹੋਣੇ, ਤੁਹਾਡੀ ਵਰਡਿੰਗ ਤੀ ਜੇ ਵੀ ਕਾਨੂੰਨ ਨਹੀਂ ਰੱਦ ਹੋਣੇ। ਚਲੋ ਅਸੀਂ ਕਰਾ ਲਏ, ਜ਼ੋਰ ਜ਼ਬਰਦਸਤੀ ਕਰਾ ਲਏ, ਜਿਵੇਂ ਮਰਜ਼ੀ ਕਰਾ ਲਏ। ਦੂਜੀ ਗੱਲ, 2 ਸਾਲ, ਸੁਣੋ ਸੁਣੋ ਸਰ, 2 ਸਾਲ ਸਰ, 2 ਸਾਲ ਅਸੀਂ ਘਰਾਂ ਬੈਠੇ ਰਹੇ।
ਕਰਨੀ ਹੋਵੇ, ਮੈਨੂੰ ਉਹਦੀ ਮੈਂ ਅੱਜ ਵੀ ਕਹਿਣਾ।
ਸਾਡੇ ਲਖੀਮਪੁਰ
ਬਾਈ ਜੀ, ਤੁਸੀਂ ਵੈਸੇ ਕਿਸਾਨ ਹੋ ਕਿ ਕਿਸੇ ਪਾਰਟੀ ਨਾਲ? ਕਿਉਂਕਿ ਗਰੇਵਾਲ ਸਾਹਿਬ ਦਾ ਮੈਂ ਇੰਟਰਵਿਊ ਕੀਤਾ, ਉਹਨਾਂ ਨੇ ਗੱਲ ਕੀਤੀ ਵੀ ਤੁਸੀਂ ਜਥੇਬੰਦੀਆਂ ਕੁਝ ਰਾਜਨੀਤਿਕ ਲੋਕਾਂ ਦੇ ਧੱਕੇ ਚੜ੍ਹੀਆਂ ਹੋਈਆਂ, ਤੁਸੀਂ ਉਹਨਾਂ
ਸਾਡਾ ਕਿਸੇ ਰਾਜਨੀਤਿਕ ਪਾਰਟੀ ਨਾਲ ਹੋ ਗਿਆ, ਮੈਂ ਗਰੇਵਾਲ ਸਾਹਿਬ ਕੋਲ ਆਪਣੀ ਗਰਦਨ ਲੈ ਕੇ ਚਲੇ ਜਾਊਂਗਾ, ਮੇਰੀ ਗਰਦਨ ਵੱਢ ਦੇਣ। ਜਿਸ ਦਿਨ ਮੇਰਾ ਕਿਸੇ ਵੀ ਪਾਰਟੀ ਨਾਲ ਦਵਾ ਦਿਖਾ ਦੇਣ। ਮੈਂ ਝਾੜੂ ਨੂੰ ਵੀ ਸਵਾਲ ਕੀਤਾ ਵੀ ਸਾਡੇ ਪੰਜਾਬ ਦੇ ਵਿੱਚ ਆ ਕੇ ਕੰਧਾਂ ਹੋ ਗਈਆਂ, ਤੁਸੀਂ ਕਿੱਥੇ ਸੁੱਤੇ ਪਏ ਆ? ਇਹ ਐਮਐਲਏ ਸਾਹਿਬ ਨੂੰ, ਇਹਨੂੰ ਅਮਰ ਅਰੋੜਾ ਜੀ ਨੂੰ ਮੈਂ ਸਵਾਲ ਕਰਿਆ, ਮੈਨੂੰ ਮਿਲ ਗਏ ਸੀ। ਮੈਂ ਤੁਸੀਂ ਉਸ ਟਾਈਮ ਕਿੱਥੇ ਸੀ ਜਦੋਂ ਸਾਡੇ ਪੰਜਾਬ 'ਚ bjp ਆ ਕੇ ਵੜ ਗਈ? ਉਦੋਂ ਤੁਸੀਂ ਕਿੱਥੇ ਸੀ? ਵੀ ਝਾੜੂ ਵਾਲਿਆਂ ਨੂੰ ਪੁੱਛਿਆ, ਜਦੋਂ ਸਾਡੇ ਮੁੰਡੇ ਤੇ ਗੋਲੀ ਮਾਰੀ ਗਈ ਪੰਜਾਬ 'ਚ ਆ ਕੇ, ਉਦੋਂ ਕਿੱਥੇ ਸੀ ਜਦੋਂ ਸਾਡੇ 40 ਟਰੈਕਟਰ ਤੋੜਤੇ ਖਨੌਰੀ? ਹੁਣ ਤੁਸੀਂ ਦੱਸੋ ਜੀ, ਅੱਜ ਮੈਂ ਤੁਹਾਡੀ ਗੱਡੀ ਨੂੰ ਭੰਨ ਦੇਵਾਂ, ਮੈਂ ਕਿਆ ਹੋਇਆ ਜੀ? ਉਧਰ ਪੁੱਛੋ ਜੀ ਸਰ।
ਭੰਨ ਦਿਓ ਭਰਾ।
ਨਹੀਂ, ਫਿਰ ਮੈਂ ਕਿਆ ਹੋਇਆ ਜੀ?
ਖੜੀ ਕੀਤੀ ਹੋਈ ਹੈ ਮੈਂ ਤਾਂ।
ਨਹੀਂ ਸਰ, ਮੈਂ ਕਿਆ ਹੋਇਆ? ਮੈਂ ਗੁੰਡਾ ਹੋਇਆ ਨਾ?
ਹਾਂ, ਬਿਲਕੁਲ।
ਮੈਂ ਗੁੰਡਾ ਹੋਇਆ ਨਾ ਸਾਡੇ?
ਨਹੀਂ, ਉੱਥੇ ਕਿਸੇ ਕੋਈ bjp ਵਾਲਾ ਸੀਗਾ ਉੱਥੇ? ਇਹ ਦੱਸੋ। ਉਸ ਕੰਮ 'ਚ ਕੋਈ ਤਾਂ ਦੱਸੋ ਹੈ।
ਤੁਹਾਡੀ ਹੈ ਉਹ।
ਸਰਕਾਰ ਤਾਂ ਵੀ ਉਹਨਾਂ ਦਾ ਕੰਮ ਆ ਆਪਣਾ ਲਾਅ ਐਂਡ ਆਰਡਰ ਮੇਨਟੇਨ ਕਰਨਾ, ਸਾਡਾ ਕੰਮ ਨਹੀਂ ਹੈ।
ਅੰਦਰ ਆ ਕੇ ਗੱਡੀ ਟਰੈਕਟਰ ਭੰਨ ਜਾਵੇਂ। ਆ 13 ਫਰਵਰੀ ਨੂੰ ਅਸੀਂ ਜਾਣਾ ਹੋਵੇ, 8 ਫਰਵਰੀ ਨੂੰ ਤੁਸੀਂ ਰੋਡ ਬੰਦ ਕਰ ਦੋ, ਇਹ ਕਿਹੜਾ ਸੰਵਿਧਾਨ ਕਹਿੰਦਾ ਜੀ? ਮੈਨੂੰ ਇਹ ਦੱਸੋ।
ਉਹਨਾਂ ਨੂੰ ਹਰਿਆਣਾ ਸਰਕਾਰ ਨੂੰ ਪੁੱਛੋ।
ਹਰਿਆਣਾ ਸਰਕਾਰ ਨੂੰ ਇਹੀ ਪੁੱਛਦਾ, ਕਿਹਦੀ ਹੈ ਜੀ?
ਹਰਿਆਣਾ ਸਰਕਾਰ ਨੂੰ, ਮੈਂ ਥੋੜਾ ਚਲਾਉਣਾ ਯਾਰ।
ਹੁਣ ਅੱਜ ਤੁਸੀਂ bjp ਵਾਸਤੇ ਵੋਟਾਂ ਮੰਗਣ ਨੂੰ ਜਾਣਾ ਪਿੰਡ ਪਿੰਡ, bjp ਵਾਸਤੇ ਹੀ ਜਾਣਾ ਨਹੀਂ। ਫਿਰ ਜੇ bjp ਦੀ ਸਰਕਾਰ ਬਣਾ ਦਿਓ, ਸੁਣੋ ਇੱਕ ਮਿੰਟ ਜੀ, ਜੇ bjp ਦੀ ਅਸੀਂ ਸਰਕਾਰ ਬਣਾ ਦਿਓ, ਅਸੀਂ ਚਲੋ ਤੁਹਾਨੂੰ ਵੋਟਾਂ ਪਾਤੀਆਂ, ਫਿਰ ਅਸੀਂ ਤੁਹਾਡੇ ਤੋਂ ਕਿਆ ਆਸ ਭਾਲਦੇ ਵੀ ਸਾਡੇ ਕੋਲੇ ਕੁਝ ਹੋਊਗਾ ਨਹੀਂ?
ਤੇ ਤੁਸੀਂ ਡਟ ਕੇ ਵਿਰੋਧ ਕਰੋ, ਅਸੀਂ ਕਦੋਂ ਕਹਿੰਦੇ ਨਾ ਕਰੋ ਸਾਡਾ ਸ਼ਾਂਤਮਈ ਤਰੀਕੇ ਨਾਲ।
ਇਹਦਾ ਮਤਲਬ ਫਿਰ ਪਿੰਡਾਂ 'ਚ ਤੁਹਾਨੂੰ ਵੜਨ ਨਾ ਦਈਏ।
ਹਾਂ, ਡਟ ਕੇ ਕਰੋ ਵਿਰੋਧ।
ਇਹ ਗੱਲ ਕਲੀਅਰ ਹੋ ਗਈ ਨਾ ਜੀ? ਠੀਕ ਹੈ ਜੀ। ਹੁਣ ਤੁਸੀਂ
ਨਹੀਂ, ਪਤਾ ਕਿਆ ਜੀ, ਮੈਂ ਤੁਹਾਨੂੰ ਦੱਸਦਾ, ਜਿਹੜੇ ਕਾਨੂੰਨ ਤੁਹਾਡੇ ਵਾਸਤੇ ਆ, ਤੁਹਾਡੇ ਐਂਟੀ, ਮੈਂ ਵੀ ਕਿਸਾਨ ਆ ਜੀ, ਠੀਕ ਹੈ। ਜੇ ਇੱਕ ਮਿੰਟ, ਅਸੀਂ ਕਿਸਾਨ ਆ ਬਾਈ, ਇਹ ਗੱਲ ਨਹੀਂ, ਮੈਂ ਕਿਸਾਨ ਆ ਜੀ।
ਜੇ ਬਾਈ ਤੁਸੀਂ ਕਿਸਾਨ ਹੁੰਦੇ ਤਾਂ, ਜੇ ਤੁਸੀਂ ਕਿਸਾਨ ਹੁੰਦੇ, ਤੁਸੀਂ ਇੱਕ ਪਾਰਟੀ ਵਰਕਰ ਹੋ।
ਨਹੀਂ, ਮੈਂ ਮੇਰੀ ਗੱਲ ਸੁਣ ਪਹਿਲਾਂ, ਮੇਰੀ ਬਾਈ, ਪਹਿਲਾਂ ਮੇਰੀ ਗੱਲ ਸੁਣ, ਮੇਰੀ ਗੱਲ ਦਾ ਮੈਂ ਤੁਹਾਨੂੰ ਜਵਾਬ ਦੇਣਾ।
ਨਹੀਂ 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 ਨਹੀਂ, ਤੁਸੀਂ ਇੱਕ ਪਾਰਟੀ ਵਰਕਰ ਹੋ। ਜੇ ਸਰ ਤੁਸੀਂ ਕਿਸਾਨ ਹੁੰਦੇ ਤਾਂ ਤੁਹਾਨੂੰ ਇਹ ਪਤਾ ਹੈ, ਇੱਕ ਮਿੰਟ, ਜਿਹੜਾ ਸੁਣੋ, ਜਿਹੜੇ bjp ਨੇ ਪੰਜਾਬ ਸਰਕਾਰ ਪਰ ਥੋਪੇ ਹੋਏ ਵੀ ਚਿੱਪ ਵਾਲੇ ਮੀਟਰ ਲਾਓ, ਧੜਾ ਧੜ ਲੱਗ ਰਹੇ ਹੈ ਜੀ, ਅਸੀਂ ਵਿਰੋਧ ਕਰ ਰਹੇ ਹਾਂ।
ਪਹਿਲਾਂ ਮੇਰੀ ਗੱਲ ਦਾ ਜਵਾਬ ਲਓ, ਮੈਂ ਗੱਲ ਕਰਾਂਗਾ, ਪਹਿਲਾਂ ਮੇਰੀ ਗੱਲ ਦਾ ਜਵਾਬ ਲਓ ਤੁਸੀਂ। ਹਾਂ ਬਿਲਕੁਲ, ਮੈਂ ਗੱਲ ਕਿਆ ਕਹਿਣੀ ਚਾਹੁੰਦਾ, ਮੇਰੀ
ਝਾੜੂ ਸਰਕਾਰ ਨਹੀਂ, ਉੱਥੇ ਆ ਜਾਓ, ਪਰ ਤੁਸੀਂ ਉਸ ਤੇ ਕਿਉਂ ਨਹੀਂ ਬੋਲਦੇ?
ਮੈਂ ਗੱਲ ਇਹ ਕਹਿਣੀ ਚਾਹੁੰਦਾ ਵੀ ਜੇ ਤੁਹਾਡੇ ਨਾਲ ਨੁਕਸਾਨ ਹੋਊਗਾ, ਸਾਡੇ ਨਾਲ ਵੀ ਉਹੀ ਹੋਣਾ।
ਮੀਟਰ ਅਸੀਂ ਲਾਉਂਦੇ ਆ। ਭਗਵੰਤ ਮਾਨ ਉਹੀ ਕਹਿੰਦੇ,
ਮਾਨ ਸਾਹਿਬ ਨੂੰ ਕਹਿ ਰਹੇ ਹਾਂ ਜੀ, ਭਗਵੰਤ ਮਾਨ ਬਿਲਕੁਲ ਸੱਚ ਨਹੀਂ ਬੋਲਦਾ ਜੀ।
ਭਗਵੰਤ ਮਾਨ ਸਭ ਸੱਚ ਬੋਲਦਾ।
ਜਿੰਨੇ ਜੁਮਲੇ ਮਾਰ ਕੇ ਭਗਵੰਤ ਮਾਨ ਨੇ ਸਰਕਾਰ ਬਣਾਈ, ਉਹ ਅੱਜ ਲੋਕਾਂ ਦੇ ਸਾਹਮਣੇ ਹੈ।
ਭਰਾ ਜੀ, ਮੀਟਰ ਅਸੀਂ ਲਾਉਂਦੇ।
ਮੀਟਰ ਸੈਂਟਰ ਸਰਕਾਰ ਨੇ ਪੰਜਾਬ ਸਰਕਾਰ ਦੇ ਗਲ 'ਚ ਅੰਗੂਠਾ ਦਿੱਤਾ ਵਾ।
ਪਤਾ ਕਿਆ, ਜੋ ਤੁਹਾਨੂੰ ਕਾਨੂੰਨ ਵਾਲੇ ਉਹ ਸਾਡੇ ਅਸੀਂ ਉਹ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਚੱਲਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਬਿਲਕੁਲ, ਜੇ ਤੁਸੀਂ ਸਾਡੇ ਨਾਲ ਹੁੰਦੇ, ਪਾਰਟੀ ਵਰਕਰ ਨਾ ਹੁੰਦੇ ਤਾਂ ਤੁਸੀਂ ਬਾਰਡਰਾਂ ਤੇ ਬੈਠੇ ਹੁੰਦੇ।
ਅਸੀਂ ਇੱਕ ਵਰਕਰ ਆ, ਪਰ ਅਸੀਂ ਪਾਰਟੀ ਵਰਕਰ ਆ।
ਸਾਡਾ ਬੇੜਾ ਸਰ ਹਜਾ ਜਵਾਬ ਰਹੇ ਨੇ ਜੀ ਸਾਡੇ, ਸਰ ਜਵਾਬ ਰਹੇ ਨੇ ਜੀ ਸਾਡੇ। ਹੁਣ ਅੱਜ ਗਰੇਵਾਲ ਨੇ ਠੋਕ ਕੇ ਕਹਿਤਾ ਕਿ ਪਿੰਡਾਂ 'ਚ ਸਾਨੂੰ ਨਾ ਵੜਨ ਦਿਓ। ਭਾਈ ਲੋਕੋ, ਹੁਣ ਜੇ ਤੁਹਾਡੀ ਅਣਖ ਜ਼ਮੀਰ ਜਾਗਦੀ ਹੈ ਤਾਂ ਹੁਣ ਗਰੇਵਾਲ।
ਸੋ ਦੋਸਤੋ, ਵੀਡੀਓ ਚੰਗੀ ਲੱਗੀ ਹੈ ਤਾਂ ਫਟਾਫਟ ਚੈਨਲ ਨੂੰ subscribe ਕਰ ਲਿਓ, ਫੇਸਬੁੱਕ ਤੇ ਫੋਲੋ ਕਰ ਲਿਓ। ਮਿਲਦੇ ਆਪਾਂ ਅਗਲੀ ਵੀਡੀਓ ਦੇ ਨਾਲ।